ਜਿਹੜੇ ਮੁੰਡੇ ਨਾ ਆਹ ਸਟਾਲ ਤੇ ਕੰਮ ਕਰ ਰਹੇ ਆ, ਇਹ ਵੀ ਯਾਰ ਮੇਲੇ ਦੇ ਵਿੱਚ ਗੇੜੇ ਦੇ ਸਕਦੇ ਸੀ, ਪਰ ਇਹਨਾਂ ਨੇ ਮੇਲੇ 'ਚ ਗੇੜੇ ਨਹੀਂ ਦਿੱਤੇ, ਨਾ ਦੇਣੇ ਆ ਆਉਣ ਵਾਲੇ ਦਿਨਾਂ ਦੇ ਵਿੱਚ। ਫਿਰ ਦੁਨੀਆ ਦੇ ਵਿੱਚ ਵੀਡੀਓ ਨੂੰ ਸ਼ੇਅਰ ਕਰਕੇ ਗੇੜਾ ਕਢਵਾਉਣਾ ਤੁਹਾਡਾ ਕੰਮ ਹੈ। ਇਹ ਯਾਰ ਪੂਰਾ ਮੇਲਾ, ਸਾਰੀ ਟੀਮ ਆ ਜਿਹੜੀ, ਪੂਰੇ ਪਿਆਰ ਦੇ ਨਾਲ ਲੋਕਾਂ ਨੂੰ ਪੱਗ ਬੰਨ੍ਹਣੀ ਸਿਖਾਉਂਦੇ ਆ, ਬੰਨ੍ਹਦੇ ਆ ਯਾਰ। ਪੂਰਾ ਦਿਨ ਬਸ ਇਸੇ ਕੰਮ ਤੇ ਹੀ ਲੱਗੇ ਰਹਿੰਦੇ ਆ। ਜੇ ਕਿਸੇ ਨੂੰ ਪੱਗ ਚਾਹੀਦੀ ਆ ਤਾਂ ਪੱਗ ਵੀ ਉਪਲਬਧ ਕਰਾਉਂਦੇ ਆ। ਕਿੱਡੀ ਵੱਡੀ ਯਾਰ ਸੇਵਾ ਇਹਨਾਂ ਦੀ, ਕਿੰਨੀ ਵੱਡੀ ਭਾਵਨਾ ਯਾਰ ਇਹ ਬੰਦਿਆਂ ਦੀ। ਜੇ ਇਹ ਬੰਦਿਆਂ ਨੇ ਮੇਲੇ 'ਚ ਗੇੜਾ ਨਹੀਂ ਕੱਢਿਆ ਨਾ, ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਪੂਰੀ ਦੁਨੀਆ ਦੇ ਵਿੱਚ ਇਹਨਾਂ ਦਾ ਗੇੜਾ ਕਢਵਾ ਦਿਓ, ਇਹ ਗੱਭਰੂਆਂ ਦਾ। ਤੇ ਨਾਲ ਦੀ ਨਾਲ ਮੁਕਤਸਰ ਸਾਹਿਬ ਦੇ ਵਿੱਚ ਜਦੋਂ ਵੀ ਤੁਸੀਂ ਮੇਲੇ ਤੇ ਜਾਓ ਨਾ, ਤੇ ਤੁਸੀਂ ਇਸ ਸਟਾਲ ਤੇ ਰੁਕ ਕੇ ਜ਼ਰੂਰ ਆਇਓ। ਤੁਹਾਨੂੰ ਪਤਾ ਲੱਗੂਗਾ ਵੀ ਦੁਨੀਆ ਜਿਹੜੀ ਇਹਨਾਂ ਦੇ ਕੋਲੇ ਖੜ੍ਹਦੀ ਆ, ਉਹ ਕਿੰਨਾ ਸਤਿਕਾਰ ਦਿੰਦੀ ਆ, ਕਿੰਨੀ ਰਿਸਪੈਕਟ ਦਿੰਦੀ ਆ ਯਾਰ। ਜਿਵੇਂ ਲੋਕ ਵੱਡੇ ਵੱਡੇ ਖਿਡਾਰੀਆਂ ਦੇ ਜਾਂ ਸਿੰਗਰਾਂ ਦੇ ਫੈਨ ਹੋ ਜਾਂਦੇ ਆ ਨਾ, ਉਵੇਂ ਯਾਰ ਮੈਂ ਆਹ ਮੁੰਡਿਆਂ ਦਾ ਫੈਨ ਹੋ ਗਿਆ ਯਾਰ। ਮੈਨੂੰ ਇੰਨਾ ਆਨੰਦ ਆ ਰਿਹਾ ਸੀ, ਮੇਰੀ ਰੂਹ ਨੂੰ ਚੈਨ ਆ ਰਿਹਾ ਸੀ। ਇਹਨਾਂ ਦੇ ਚਿਹਰਿਆਂ ਤੇ ਜਿਹੜੀ ਭਾਵਨਾ ਹੈ ਨਾ, ਉਹ ਐਂ ਲਸ਼ ਲਸ਼ ਕਰਕੇ ਪੈਂਦੀ ਸੀ ਵੀ ਕੀ ਫੀਲਿੰਗ ਹੈ ਇਹਨਾਂ ਦੀ। ਤੁਸੀਂ ਦੇਖੋ ਪੱਗ ਬੰਨ੍ਹਦਿਆਂ ਦੀ, ਨੌਜਵਾਨਾਂ ਦੇ, ਗੱਭਰੂਆਂ ਦੇ ਪੱਗ ਬੰਨ੍ਹਦਿਆਂ ਦੀ। ਵੀਡੀਓ ਨੂੰ ਸ਼ੇਅਰ ਕਰ ਦਿਓ ਯਾਰ, ਗਰਦ ਉਠਾ ਦਿਓ। ਤੇ ਇੱਕ ਨੰਬਰ ਆਉਣ ਲੱਗਿਆ ਹੁਣੇ, ਆਹ ਨੰਬਰ ਆ ਗਿਆ, ਰੋਕ ਲਿਓ ਵੀਡੀਓ, ਵਾਪਸ ਕਰ ਲਿਓ, ਨੰਬਰ ਤੇ ਫੋਨ ਵੀ ਕਰਿਓ।